ਕਿਰਪਾ ਕਰ। ਆਦਿ ਜੁਗਾਦਿ ਏਕਾ ਹਰ, ਏਕਾ ਗੁਰ ਦੇ ਵਡਿਆਈਆ, ਏਕਾ ਗੁਰ ਹਰ ਸਮਝਾਇਦਾ। ਨਿਰਗੁਣ ਨਾਨਕ ਮੇਲ ਮਿਲਾ, ਸ਼ਬਦੀ ਡੰਕ ਮਾਤ ਵਜਾਇਦਾ। ਜੀਵਾਂ ਜੰਤਾਂ ਦੇਵੇ ਸੱਚ ਸਲਾਹ, ਹਰ ਕਾ ਨਾਮ ਜੋ ਜਨ ਧਿਆਇਦਾ। ਪੁਰਖ ਅਬਿਨਾਸੀ ਵੇਲੇ ਅੰਤ ਹੋਏ ਸੁਆਹਾ, ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ।
ਮਾਈਕ ਦੇ ਨਾਲ।
ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਏਕਾ ਜੋਤ ਦਸ ਦਸ ਜਾਮੇ ਰੂਪ ਲਏ ਵਟਾ। ਏਕਾ ਜੋਤ ਜੋਤ ਜਗਾ, ਜੋਤੀ ਜਾਤਾ ਖੇਲ ਖਲਾਇਦਾ। ਗੋਬਿੰਦ ਪੂਤ ਸਪੂਤਾ ਆਪ ਉਠਾ, ਪੁਰਖ ਅਕਾਲ ਦਇਆ ਕਮਾਇਦਾ। ਸੁਰ ਫਰਮਾਨਾ ਹੁਕਮ ਜਨਾ, ਸਾਚੀ ਸੇਵਾ ਸੱਚ ਲਗਾਇਦਾ। ਏਕਾ ਅੰਮ੍ਰਿਤ ਦੇ ਪਿਆ, ਸੱਚ ਪਿਆਲਾ ਹੱਥ ਰਖਾਇਦਾ। ਦੀਨ ਦਿਆਲ ਸਿਰ ਹੱਥ ਟਿਕਾ, ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਆਪਣਾ ਵੇਸ ਆਪ ਤਰਾਇਦਾ। ਸੁਤ ਦੁਲਾਰਾ ਗੋਬਿੰਦ ਜਾਇਆ, ਪੁਰਖ ਅਕਾਲ ਦਇਆ ਕਮਾਇਆ। ਏਕਾ ਹੁਕਮ ਧੁਰ ਸੁਨਾਇਆ, ਜੀਵਾਂ ਜੰਤਾਂ ਸੇਵ ਕਮਾਇਆ। ਜੀਵਾਂ ਜੰਤਾਂ ਏਕਾ ਅੰਕ ਮਿਲਾਇਆ, ਦੂਈ ਦਵੈਤੀ ਨਾ ਕੋਈ ਰਖਾਈਆ। ਚੀਵਰ ਛੀਂਦੇ ਫੜ ਕੇ ਏਕਾ ਤਮ ਬਹਾਇਆ, ਜਾਤ ਪਾਤ ਨਾ ਕੋਈ ਰਖਾਈਆ। ਏਕਾ ਅੰਮ੍ਰਿਤ ਦੇ ਪਿਆਇਆ, ਅਮਿਓ ਰਸ ਅੰਮ੍ਰਿਤ ਆਤਮ ਆਪ ਚੁਆਇਆ। ਏਕਾ ਗੁਰ ਦੇ ਸਮਝਾਇਆ, ਪੁਰਖ ਅਕਾਲ ਸੱਚਾ ਮਾਹੀਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਗੋਬਿੰਦ ਸੇਵਾ ਮਾਤ ਲਗਾਈਆ, ਗੋਬਿੰਦ ਸੇਵਾ ਹਰ ਨਿਰੰਕਾਰਾ, ਲੋਕ ਮਾਤ ਲਗਾਇਦਾ। ਸਾਚਾ ਪੰਥ ਕਰ ਤਿਆਰਾ, ਚਾਰ ਵਰਨਾ ਏਕਾ ਕਰ ਬਹਾਇਦਾ। ਦੂਤ ਦੁਸ਼ਟ ਕਰ ਸੰਘਾਰਾ, ਗਰੀਬ ਨਿਮਾਣਿਆ ਗਲੇ ਲਗਾਇਦਾ। ਮੁਸਲਮ ਹਿੰਦੂ ਨਾ ਕੋਈ ਵਿਚਾਰਾ, ਆਪ ਆਪਣਾ ਸੰਗ ਨਿਭਾਇਦਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਏਕਾ ਦਿੱਤਾ ਸਾਚਾ ਵਰ, ਸਾਚਾ ਪੰਥ ਆਪ ਬਨਾਇਦਾ।
ਸਾਚਾ ਪੰਥ ਉੱਤਮ ਜਾਤ, ਚਾਰ ਵਰਨ ਬਨਾਇਆ। ਪੁਰਖ ਅਕਾਲ ਨਿਭਾਏ ਸਾਥ, ਗੋਬਿੰਦ ਮੇਲਾ ਸਹਿਜ ਸੁਭਾਇਆ। ਏਕਾ ਅੱਖਰ ਏਕਾ ਗਾਥ, ਏਕਾ ਸਿੱਖਿਆ ਲਏ ਪੜਾਇਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਗੋਬਿੰਦ ਵਖਾਇਆ ਏਕਾ ਘਰ, ਸਾਚਾ ਮੰਦਰ ਆਪ ਖੁਲਾਇਆ। ਸਾਚਾ ਮੰਦਰ ਖੋਲ, ਸਾਚਾ ਮੰਦਰ ਹਰ ਹਰ ਖੋਲ। ਏਕਾ ਗੁਰੂ ਦੇ ਵਡਿਆਈਆ, ਏਕਾ ਗੁਰ ਸਦਾ ਅਤੋਲ, ਕਿਸੇ ਤੋਲ ਨਾ ਤੋਲਿਆ ਜਾਈਆ। ਏਕਾ ਗੁਰ ਆਦਿ ਜੁਗਾਦਿ ਰਿਆ ਬੋਲ, ਜੁਗਾ ਜੁਗੰਤਰ ਆਪਣਾ ਹੁਕਮ ਸੁਨਾਈਆ। ਏਕਾ ਗੁਰ ਆਦਿ ਜੁਗਾਦਿ ਰਹੇ ਅਡੋਲ, ਨਾ ਮਰੇ ਨਾ ਜਾਈਆ। ਏਕਾ ਗੁਰੂ ਵਸੇ ਸਭ ਦੇ ਕੋਲ, ਵਿਛੜ ਕਦੇ ਨਾ ਜਾਈਆ। ਏਕਾ ਗੁਰੂ ਹਰ ਘਟ ਰਿਆ ਮੋਲ, ਰੂਪ ਰੇਖ ਨਾ ਕੋਈ ਵਖਾਈਆ, ਰੂਪ ਰੇਖ ਨਾ ਕੋਈ ਵਖਾਈਆ। ਏਕਾ ਗੁਰੂ ਪੂਰਾ ਕਰੇ ਆਪਣਾ ਕੀਤਾ ਕੌਲ, ਜਨ ਭਗਤਾਂ ਹੋਏ ਸਹਾਈਆ। ਏਕਾ ਗੁਰੂ ਲੇਖਾ ਜਾਣੇ ਧਰਨੀ ਧਰਤ ਧੌਲ, ਜਿਮੀ ਅਸਮਾਨਾ ਵੇਖ ਵਖਾਈਆ। ਏਕਾ ਗੁਰੂ ਦੇਵੇ ਸਾਚੀ ਪੋਲ, ਪੁਰਖ ਅਕਾਲ ਆਪਣਾ ਰੰਗ ਰੰਗਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਸਾਚਾ ਗੁਰੂ ਦੇ ਸਮਝਾਈਆ। ਸਾਚਾ ਗੁਰੂ ਸ਼ਬਦ ਗੁਰਦੇਵ, ਦੂਸਰ ਔਰ ਨਾ ਕੋਈ ਵਡਿਆਈਆ। ਹਰ ਜਨ ਸਾਚਾ ਰਸਨਾ ਰਸ ਖਾਏ ਸਾਚਾ ਮੇਵ। ਅੰਮ੍ਰਿਤ ਰਸ ਆਪ ਛਕਾਈਆ, ਪਤਿਤ ਪਵਿੱਤ ਹੋਏ ਜੀਵ। ਗੁਣ ਅਵਗੁਣ ਨਾ ਕੋਈ ਵਡਿਆਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਪੁਰਖ ਅਕਾਲ ਦੀਨ ਦਿਆਲਾ, ਪੁਰਖ ਅਕਾਲਾ ਦੀਨ ਦਿਆਲਾ, ਏਕਾ ਪੰਥ ਆਪ ਪ੍ਰਗਟਾਈਆ। ਸਾਚਾ ਪੰਥ ਹੋਇਆ ਪ੍ਰਕਾਸ਼, ਚਾਰੇ ਵਰਨ ਮੇਲ ਮਿਲਾਇਆ। ਗੋਬਿੰਦ ਬਣਿਆ ਦਾਸੀ ਦਾਸ, ਪੰਜਾਂ ਅੱਗੇ ਸੀਸ ਝੁਕਾਇਆ। ਪੁਰਖ ਅਕਾਲ ਮਾਈ ਬਾਪ, ਸਦਾ ਸੁਹੇਲਾ ਸੀਸ ਹੱਥ ਟਿਕਾਇਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਸਾਚਾ ਗ੍ਰੰਥ ਦੇ ਸਮਝਾਇਆ, ਸਾਚਾ ਗ੍ਰੰਥ ਗੁਰੂ ਪੁਰਖ ਅਕਾਲਾ। ਨਿਸ਼ ਅੱਖਰ ਆਪਣਾ ਨਾਉ ਜਨਾਇਆ। 36 ਰਾਗ ਗਲ ਵਿੱਚ ਪਾਏ ਬੈਠੇ ਹਰ ਹਰ ਮਾਲਾ। ਦਿਵਸ ਰੈਨ ਰਹੇ ਜਸ ਗਾਇਆ। 1430 ਅੰਕ ਗਾਏ ਗੁਣ ਹਰ ਗੋਪਾਲਾ। ਨਾਨਕ, ਅੰਗਦ, ਅਮਰਦਾਸ, ਰਾਮਦਾਸ ਗਿਆ ਜਸ ਗਾਇਆ। ਅਰਜਨ ਦੱਸਿਆ ਰਾਹ ਸੁਖਾਲਾ, ਆਪ ਆਪਣੀ ਬੂਝ ਬੁਝਾਈਆ। ਏਕਾ ਗੁਰੂ ਵਸੇ ਸੱਚੀ ਧਰਮਸਾਲਾ, ਕਾਇਆ ਮੰਦਰ ਡੇਰਾ ਲਾਈਆ। ਪੜ ਪੜ ਤੋੜਨਾ ਜਗਤ ਜੰਜਾਲਾ, ਜਾਗਰਤ ਜੋਤ ਕਰੇ ਰੁਸ਼ਨਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਆਦਿ ਪੁਰਖ ਹਰ, ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਆਦਿ ਪੁਰਖ ਹਰ, ਏਕਾ ਗੁਰੂ ਅਖਵਾਈਆ। ਸਾਚਾ ਗੁਰੂ ਕਿਸੇ ਦਰ ਨਾ ਹੋਏ ਬੰਦ, ਦੂਸਰ ਓਟ ਨਾ ਕੋਇ ਰਖਾਈਆ। ਗੁਰੂ ਗ੍ਰੰਥ ਪਾਰ ਬ੍ਰਹਮ ਅਬਿਨਾਸੀ ਕਰਤੇ ਦੇ ਗਾਏ ਛੰਦ। ਗੁਰ ਗੁਰ ਸੇਵਾ ਆਪ ਕਮਾਈਆ, ਨਾਨਕ ਗਾਇਆ 32 ਦੰਦ। ਤੇਗ ਬਹਾਦਰ ਅੰਤ ਮੰਨੀ ਸਰਨਾਈਆ, ਤੇਗ ਬਹਾਦਰ ਅੰਤ ਮੰਨੀ ਸਰਨਾਈਆ। ਗੋਬਿੰਦ ਪੁਰਖ ਅਕਾਲ ਦਾ ਚੜ੍ਹਿਆ ਚੰਦ, ਮਾਤਾ ਗੁਜਰੀ ਮਿਲੇ ਵਡਿਆਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਏਕਾ ਤਤ ਸ਼ਬਦ ਗਿਆਨ, ਗੁਰੂ ਗ੍ਰੰਥ ਜਗਤ ਗੁਰ ਮਹਾਨ। ਜੋ ਪੜ ਪੜ ਵਿਚਾਰੇ ਤਿਸ ਮਾਰਗ ਦੇਵੇ ਲਾਈਆ। ਜੋ ਪੜ ਪੜ ਵਿਚਾਰੇ ਤਿਸ ਮਾਰਗ ਦੇਵੇ ਲਾਈਆ। ਸੋ
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।